ਅੱਜ ਮੈਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਅੱਜ ਉਹਨਾਂ ਦੇ ਘਰ ਧੀ ਨੇ ਜਨਮ ਲਿਆ, ਮੈਂ ਇਸ ਗੱਲ ਦੀ ਵਧਾਈ ਵੀ ਦਿੰਦਾ। ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਜੀ, ਉਹਨਾਂ ਵੱਲੋਂ ਇੱਕ ਜਿਹੜਾ ਕਿ ਇੱਕ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਸੀ, ਨਿਆਂ ਸੰਮੇਲਨ, ਜਿਹੜਾ ਕਿ ਇੱਥੋਂ ਦੇ ਜ਼ਿਲ੍ਹਾ ਪ੍ਰਧਾਨ ਮਲਕੀਤ ਸਿੰਘ ਸੋਹਣੇ ਵਾਲਾ ਨੇ ਦੀ ਰਹਿਨਮਾਈ ਹੇਠ ਹੋਇਆ ਔਰ ਇਹਦੇ ਵਿੱਚ ਸਾਡੇ ਜਿਹੜੇ ਨੌਜਵਾਨ ਇੱਥੇ ਪਹੁੰਚੇ ਜਾਂ ਪਿੰਡਾਂ ਦੇ ਸਰਪੰਚ ਜਾਂ ਪੰਚ ਜਿਹੜੇ ਪਹੁੰਚੇ, ਮੈਂ ਉਹਨਾਂ ਨੂੰ ਇੱਕੋ ਹੀ ਸੁਨੇਹਾ ਦਿੱਤਾ ਕਿ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਆ ਰਹੀਆਂ ਨੇ, ਕਿ ਜਿਹੜੀ ਨਿਆਂ ਸੰਮੇਲਨ ਆ ਉਹ ਤਾਂ ਜਿਹੜੇ ਜਿਹੜੇ ਸਾਡੇ ਪ੍ਰੋਗਰਾਮ ਸ਼੍ਰੀ ਰਾਹੁਲ ਗਾਂਧੀ ਜੀ ਵੱਲੋਂ ਦਿੱਤੇ ਆ, ਉਹ ਤਾਂ ਆਪਾਂ ਉਹਨਾਂ ਬਾਰੇ ਤਾਂ ਜਾਣਕਾਰੀ ਲੋਕਾਂ ਤੱਕ ਪਹੁੰਚਾਉਣੀ ਹੈ, ਪਰ ਲੋਕਾਂ ਨੂੰ ਇੱਕ ਚੀਜ਼ ਜ਼ਰੂਰ ਜਿਹੜੀ ਦੱਸਣੀ ਹੈ ਕਿ ਇੱਕ ਜਿਹੜਾ ਚਿਹਰਾ ਸੀ, ਇੱਕ ਮਖੌਟਾ ਜਿਹੜਾ ਸੀ, ਉਹ ਹਰ ਇੱਕ ਲੀਡਰ ਦੇ ਚਿਹਰੇ ਤੇ ਸੀ। ਕਿ ਜਿਹੜਾ ਮੈਂ ਪਹਿਲੇ ਦਿਨੋਂ ਇਹ ਗੱਲ ਕਹਿੰਦਾ ਸੀਗਾ ਕਿ ਇਹ ਜਿਹੜੀ ਭਾਸ਼ਾ ਹੈ, ਇਹ ਲੋਕ ਬੀਜੇਪੀ ਦੀ ਭਾਸ਼ਾ ਬੋਲਦੇ ਨੇ, ਇਹ ਲੀਡਰ ਆਮ ਆਦਮੀ ਪਾਰਟੀ ਦੀ ਭਾਸ਼ਾ ਬੋਲਦੇ ਨੇ, ਔਰ ਉਹ ਗੱਲਾਂ ਅੱਜ ਸੱਚ ਹੋਈਆਂ। ਚਾਹੇ ਉਹਦੇ ਵਿੱਚ ਰਵਨੀਤ ਸਿੰਘ ਬਿੱਟੂ ਦੀ ਗੱਲ ਕਰ ਲਈਏ, ਕਿਉਂਕਿ ਹਮੇਸ਼ਾ ਸ਼ਾਹਕੋਟ ਇਲੈਕਸ਼ਨ 'ਚ ਇੱਕ ਪੰਥਕ ਪਰਿਵਾਰ ਹੋਣ ਦੇ ਨਾਤੇ ਮੇਰੇ ਤੋਂ ਪੁੱਛਿਆ ਗਿਆ ਕਿ ਰਵਨੀਤ ਸਿੰਘ ਬਿੱਟੂ ਬਾਰੇ ਕੀ ਕਹਿਣਾ ਚਾਹੁੰਦੇ। ਮੈਂ ਉਦੋਂ ਵੀ ਇਹ ਗੱਲ ਕੀਤੀ ਸੀ ਕਿ ਸਿਰ ਤੇ ਪੱਗ ਬੰਨ੍ਹ ਕੇ, ਕਿਉਂਕਿ ਉਹਨਾਂ ਨੇ ਪੱਗਾਂ ਜਿਹੜੀਆਂ ਨੇ ਉਹ ਕੁਰਬਾਨੀਆਂ ਨਾਲ ਨਹੀਂ ਬੰਨੀਆਂ, ਸਾਡੇ ਗੁਰੂਆਂ ਦੀ ਦਿੱਤੀ ਹੋਈ ਜਿਹੜੀ ਪੱਗ, ਇਹ ਦਸਤਾਰ ਜਿਹੜੀ ਆ ਸਾਡੀ ਜਿਹੜੀ ਆਨ ਤੇ ਸ਼ਾਨ ਆ, ਇਹਨਾਂ ਨੇ ਕੁਰਸੀਆਂ ਲਈ ਬੰਨੀ ਔਰ ਕੁਰਸੀਆਂ ਲਈ ਅੱਜ ਜਿਹੜੀ ਆ ਅੱਜ ਪੱਗ ਲਾਹ ਕੇ ਜਿਹੜੀ ਖਾਕੀ ਰੰਗ ਦੀ ਨਿੱਕਰ ਜਿਹੜੀ ਉਹ ਰਵਨੀਤ ਸਿੰਘ ਬਿੱਟੂ ਨੇ ਪਾ ਲਈ ਔਰ ਮੈਂ ਉਸ ਗੱਲ ਦੀ ਉਹਨਾਂ ਨੂੰ ਜਾਣ ਤੇ ਵਧਾਈ ਦਿੰਦਾ। ਔਰ ਇਹ ਵੀ ਗੱਲ ਕਹਿਣਾ ਕਿ ਅੱਜ ਸਿੱਖ ਜਥੇਬੰਦੀਆਂ ਵੀ ਜਿਹੜਾ ਕਿ ਉਹ ਇੱਕ ਖੁਸ਼ੀ ਦੀ ਲਹਿਰ ਆ ਉਹਨਾਂ ਦੇ ਵਿੱਚ ਕਿ ਹਮੇਸ਼ਾ ਪੰਥ ਦੇ ਖਿਲਾਫ ਬੋਲਣ ਵਾਲਾ ਜਿਹੜਾ ਚਿਹਰਾ ਸੀ ਉਹ ਜਿਹੜਾ ਕਾਂਗਰਸ ਪਾਰਟੀ ਚੋਂ ਚਲਾ ਗਿਆ। ਅੱਜ ਕਾਂਗਰਸ ਪਾਰਟੀ ਜਿਹੜੀ ਹਮੇਸ਼ਾ ਜਿਹੜੀ ਹਰ ਵਰਗ ਦਾ ਜਿਹੜਾ ਮਾਣ ਤੇ ਸਤਿਕਾਰ ਕਰਦੀ ਏ, ਕਿਸਾਨਾਂ ਦੇ ਨਾਲ ਜੇ ਖੜੀ ਤੇ ਕਾਂਗਰਸ ਪਾਰਟੀ ਖੜੀ। ਬੀਜੇਪੀ ਦੇ ਲੀਡਰਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਕੋਹੇਨੂਰ ਹੀਰੇ ਲੈ ਕੇ ਗਏ ਹੋ ਸਾਡੇ ਕੋਲੋਂ, ਜਿਵੇਂ ਤੁਸੀਂ ਜਾਖੜ ਸਾਹਿਬ ਦੀ ਗੱਲ ਕਰਦੇ ਸੀ ਅਮਿਤ ਸ਼ਾਹ ਜੀ ਕਿ ਇੱਕ ਕੋਹੇਨੂਰ ਹੀਰਾ ਸੀ ਕਾਂਗਰਸ ਪਾਰਟੀ ਦਾ ਲੈ ਗਏ। ਅੱਜ ਮੈਂ ਦੱਸਣਾ ਚਾਹੁੰਦਾ, ਮੈਂ ਉਦੋਂ ਵੀ ਚੀਕਾਂ ਮਾਰ ਮਾਰ ਕੇ ਕਿਹਾ, ਮੈਂ ਕਿਹਾ ਇਹ ਹੀਰੇ ਨੇ ਕਾਂਗਰਸ ਡੋਬੀ ਆ, ਇਹ ਹੀਰੇ ਜਿਹੜੇ ਆ ਇਹ ਹੀਰੇ ਨਹੀਂ, ਇਹ ਸਾਡੀ ਕਾਂਗਰਸ ਨੂੰ ਵੀ ਇੱਕ ਬੜਾ ਵੱਡਾ ਭੁਲੇਖਾ ਸੀਗਾ, ਕਿਉਂਕਿ ਜੇ ਕਾਂਗਰਸ ਪਾਰਟੀ ਨੇ ਇੰਨਾ ਕੁਝ ਦਿੱਤਾ, ਇਹ ਕਾਂਗਰਸ ਦੇ ਨਹੀਂ ਹੋਏ। ਆ ਪਿੱਛੇ ਜੇ ਜਦੋਂ ਰਿੰਕੂ ਜੀ ਗਏ ਤਾਂ ਮੈਂ ਉਦੋਂ ਇਹ ਗੱਲ ਕਹੀ ਸੀ ਕਿ ਜੇ ਕਾਂਗਰਸ ਦਾ ਨਹੀਂ ਹੋਇਆ ਤੇ ਆਪ ਦਾ ਵੀ ਨਹੀਂ ਹੁੰਦਾ। ਅੱਜ ਬੀਜੇਪੀ ਦਾ ਹੋ ਗਿਆ। ਔਰ ਮੈਂ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਮੋਦੀ ਜੀ ਤੁਹਾਡੇ ਕੋਲ ਤਾਂ ਟਾਈਮ ਨਹੀਂ, ਇਹ ਨੱਡਾ ਜੀ ਦੇਖ ਰਹੇ ਨੇ ਜਾਂ ਅਮਿਤ ਸ਼ਾਹ ਜੀ ਦੇਖ ਰਹੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇਹ ਜਿਹੜੇ ਕੋਹੇਨੂਰ ਹੀਰੇ ਨੇ ਇਹਨਾਂ ਦੀ ਚਮਕ ਲੋਕ ਵੇਖਣਾ ਚਾਹੁੰਦੇ ਆ, ਇਹਨਾਂ ਨੂੰ ਅਲਮਾਰੀਆਂ 'ਚ ਬੰਦ ਨਾ ਰੱਖਿਓ। ਔਰ ਮੈਂ ਫਿਰੋਜ਼ਪੁਰ ਲੋਕ ਸਭਾ ਤੋਂ ਇਹ ਗੱਲ ਕਹਿਣਾ ਕਿ ਇਹਨਾਂ ਦਾ ਹਲਕਾ ਪੈਂਦਾ ਜਾਖੜ ਸਾਹਿਬ ਦਾ, ਔਰ ਜਾਖੜ ਸਾਹਿਬ ਪ੍ਰਧਾਨ ਨੇ। ਮੈਂ ਕਹਿੰਦਾ ਚਾਹੇ ਤੁਸੀਂ ਕਿਸੇ ਨੂੰ ਲੈ ਜਾਓ, ਚਾਹੇ ਤੁਸੀਂ ਪਹਿਲਾਂ ਸੋਢੀ ਸਾਹਿਬ ਨੂੰ ਲੈ ਗਏ ਜੋ, ਚਾਹੇ ਜਾਖੜ ਸਾਹਿਬ ਨੂੰ ਲੈ ਗਏ, ਇੱਕ ਅੱਜ ਫਿਰ ਚੱਲਿਆ, ਔਰ ਜਿੰਨੇ ਲੈ ਗਏ ਹੋ ਇਹਨਾਂ ਚੋਂ ਸਭ ਤੋਂ ਘੈਂਟ ਜਿਹੜਾ ਮੈਂ ਉਮੀਦਵਾਰ ਆ ਉਹ ਜਾਖੜ ਸਾਹਿਬ ਆ। ਸਵਾਲ ਤਾਂ ਹੈ ਜਾਖੜ ਸਾਹਿਬ ਨੂੰ ਇਲੈਕਸ਼ਨ ਲੜਾਓ, ਔਰ ਜਿੰਨੇ ਪ੍ਰਧਾਨ ਨੇ ਪਾਰਟੀਆਂ ਦੇ ਉਹਨਾਂ ਸਾਰਿਆਂ ਨੂੰ ਆਪ ਇਲੈਕਸ਼ਨ ਲੜਨਾ ਚਾਹੀਦਾ। ਅੱਜ ਸੁਖਬੀਰ ਸਿੰਘ ਬਾਦਲ ਕਿਉਂ ਭੱਜ ਰਿਹਾ? ਅੱਜ ਬਿਕਰਮਜੀਤ ਸਿੰਘ ਮਜੀਠੀਆ ਜਿਹੜੀ ਕਦੇ ਯੂਥ ਦੀ ਅਗਵਾਈ ਕਰਦਾ ਸੀ, ਅੱਜ ਉਹ ਕਿਉਂ ਭੱਜ ਰਿਹਾ?